ਮੈਂ ਇਹ ਕਹਿਣਾ ਚਾਹੁੰਦੀ ਹਾਂ, ਮਤਲਬ ਕੋਈ ਕਿਸੇ ਲਈ ਇੰਨਾ ਕਰਦਾ, ਪਰ ਜਦੋਂ ਆਪਣੇ ਕਰਨ ਦੀ ਵਾਰੀ ਆਉਂਦੀ ਸਾਰੇ ਚਲੇ ਜਾਂਦੇ ਆ। ਤੇ ਜਦੋਂ ਮੈਂ ਮਤਲਬ ਇਸ ਕਾਬਿਲ ਹੋ ਗਈ ਤਾਂ ਮਤਲਬ ਮੈਂ ਪਿੱਛੇ ਨਹੀਂ ਹਟਾਂਗੀ, ਮੈਂ ਹਰੇਕ ਦੀ ਮਦਦ ਕਰਾਂਗੀ। ਜੋ ਇਹਨਾਂ ਨੇ ਮੇਰੇ ਲਈ ਕੀਤਾ, ਮਤਲਬ ਉਹ ਅਹਿਸਾਨ ਚੁਕਾਉਣ ਦੇ ਕਾਬਿਲ ਵੀ ਨਹੀਂ ਹੈ ਮੇਰੇ।
ਵਾਹਿਗੁਰੂ, ਤੁਹਾਡੇ ਵੀਡੀਓ ਸਾਂਝੇ ਕਰਨੇ ਆਪਣੇ ਆਪ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਤੁਸੀਂ ਕੁੜੀਆਂ ਦੀ ਐਜੂਕੇਸ਼ਨ ਨੂੰ, ਪੜ੍ਹਾਈ ਨੂੰ ਸਪੋਰਟ ਕਰਦੇ ਹੋ। ਰਮਨਦੀਪ ਕੌਰ ਭੈਣ ਵਰਗੀਆਂ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਕੋਲ ਇਹ ਵੀਡੀਓ ਪਹੁੰਚ ਰਿਹਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਹੀ ਉਹ ਸਾਡੇ ਕੋਲ ਅਪਰੋਚ ਕਰ ਪਾਉਂਦੀਆਂ ਨੇ ਆਪਣੇ ਪੜ੍ਹਾਈ ਦੇ ਲਈ, ਹੈ ਨਾ। ਰਮਨਦੀਪ ਭੈਣ ਜੀ, ਹੁਣ ਕੀ ਕਰ ਰਹੇ ਹੋ ਇਸ ਟਾਈਮ?
ਸਰ, ਮੈਂ BPT ਕਰਦੀ ਹਾਂ ਗਿਆਨ ਸਾਗਰ ਕਾਲਜ ਦੇ ਵਿੱਚ।
BPT। ਇਸ ਤੋਂ ਪਹਿਲਾਂ 10ਵੀਂ ਔਰ 12ਵੀਂ ਦੇ ਵਿੱਚ ਕਿੰਨੇ ਪਰਸੈਂਟ ਨੰਬਰ ਆਏ ਸੀਗੇ?
ਸਰ, ਮੇਰੀ 10th 'ਚ 93% ਤੇ ਪਲੱਸ 2 'ਚ 92।
ਨਾ 93%, 93%। ਕਿਸੇ ਤਰੀਕੇ ਦੀ ਤੁਸੀਂ ਨਕਲ ਮਾਰਦੇ ਸੀ ਇੰਨੇ ਨੰਬਰ ਲੈਣ ਲਈ ਕਿ ਤੁਸੀਂ ਕੋਈ ਟਿਊਸ਼ਨ ਰੱਖੀ ਸਪੈਸ਼ਲ?
ਨਹੀਂ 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 ਨਹੀਂ, ਟਿਊਸ਼ਨ ਨਹੀਂ ਰੱਖੀ।
ਆਪ ਪੜ੍ਹੇ ਹੋ ਸਾਰਾ?
ਹਾਂਜੀ ਹਾਂ।
ਅਸੀਂ ਹੁਣ ਆਪ ਸੋਚੀਏ ਕਿ ਸ਼ਹਿਰਾਂ ਦੇ ਵਿੱਚ ਸਾਡੇ ਬੱਚੇ ਕਿੰਨੇ ਕਿੰਨੇ ਹਜ਼ਾਰਾਂ ਰੁਪਏ ਦੀ ਟਿਊਸ਼ਨ ਪੜ੍ਹਦੇ ਆ ਔਰ ਕਿੰਨੇ ਰਿਸੋਰਸਸ ਯੂਜ਼ ਕਰਕੇ ਕਿੰਨੇ ਪਰਸੈਂਟ ਨੰਬਰ ਲੈ ਕੇ ਆਉਂਦੇ। ਇਸ ਬੱਚੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਕੋਚਿੰਗ ਨਹੀਂ ਲਿੱਤੀ, ਕੋਈ ਟਿਊਸ਼ਨ ਲਿੱਤੀ, ਫਿਰ ਵੀ 93% ਨੰਬਰ ਲੈ ਕੇ ਆਈ ਹੈ ਨਾ। ਕਿੰਨੇ ਸਾਲ ਤੋਂ ਤੁਹਾਨੂੰ ਸਪੋਰਟ ਚੱਲ ਰਹੀ ਹੈ?
4 ਸਾਲ ਤੋਂ ਚੱਲ ਰਹੀ ਹੈ, ਪਲੱਸ 1 ਪਲੱਸ 2 ਤੋਂ ਸਰ।
ਪਲੱਸ 1 ਪਲੱਸ 2 ਤੋਂ। ਹੁਣ ਇਹ ਬੱਚਾ ਗ੍ਰੈਜੂਏਸ਼ਨ ਦੇ ਸੈਕੰਡ ਈਅਰ ਦੇ ਵਿੱਚ ਹੈ ਫਿਜ਼ੀਓਥੈਰੇਪੀ ਦੇ, ਔਰ ਲਗਾਤਾਰ ਸਪੋਰਟ ਚੱਲ ਰਹੀ ਹੈ। 62,000, 62,000 ਰੁਪਏ ਇਹਦੇ ਪੂਰੇ ਸਾਲ ਦੀ ਫੀਸ ਬਣਦੀ ਹੈ, ਜੋ ਕਿ ਸੰਗਤ ਰੂਪ ਦੇ ਵਿੱਚ ਇਹਨੂੰ ਐਕਸਟੈਂਡ ਕੀਤੀ ਜਾਂਦੀ ਹੈ। ਸਿਰਫ ਰਮਨਦੀਪ ਕੌਰ ਨਹੀਂ, ਇਹੋ ਜਿਹੀਆਂ ਹੋਰ ਕਈ ਭੈਣਾਂ ਪੜ੍ਹਦੀਆਂ ਨੇ ਜਿਨ੍ਹਾਂ ਨੂੰ ਮਾਸਟਰਸ ਔਰ ਬੈਚਲਰ ਦੇ ਵਿੱਚ ਸਪੋਰਟ ਕੀਤੀ ਜਾ ਰਹੀ ਹੈ। 280 ਦੇ ਕਰੀਬ ਬੱਚੇ ਸਕੂਲਾਂ ਦੇ ਵਿੱਚ ਪੜ੍ਹਾਏ ਜਾਂਦੇ ਜਿਨ੍ਹਾਂ ਦੇ ਪੂਰੇ ਪੂਰੇ ਸਾਲ ਦੀ ਫੀਸ ਭਰੀ ਜਾਂਦੀ ਹੈ। ਸੰਗਤ ਨੂੰ ਬੇਨਤੀ ਹੈ ਕਿ ਜੇ ਤੁਸੀਂ ਕਈ ਕੁਝ ਬੱਚਿਆਂ ਨੂੰ ਇਸ ਤਰ੍ਹਾਂ ਸਪੋਰਟ ਕਰਨਾ ਚਾਹੁੰਦੇ ਹੋ, ਪਲੀਜ਼ ਸਾਡੇ ਨੰਬਰ ਥੱਲੇ ਚੱਲਦੇ ਆ, ਸਾਨੂੰ ਜ਼ਰੂਰ ਕੰਟੈਕਟ ਕਰਿਆ ਕਰੋ, ਹਨਾ। ਕਿਸੇ ਦਾ ਭਵਿੱਖ ਬਣਾਉਣ ਦੇ ਵਿੱਚ ਜ਼ਰੂਰ ਸੇਵਾ ਸਹਿਯੋਗ ਕਰਿਓ, ਸਾਨੂੰ ਤੁਹਾਡੀ ਲੋੜ ਹਮੇਸ਼ਾ ਰਹਿੰਦੀ ਹੈ ਨਾ। ਔਰ ਮੈਂ ਦੁਬਾਰਾ ਬੇਨਤੀ ਕਰ ਰਿਹਾ, ਵੀਡੀਓ ਸਾਂਝੇ ਕਰਦੇ ਬਿਲਕੁਲ ਨਾ ਭੁੱਲਿਓ, ਕਿਉਂਕਿ ਤੁਸੀਂ ਵੀਡੀਓ ਸਾਂਝੇ ਕਰਦੇ ਹੋ ਕਿ ਤਾਂ ਹੀ ਰਮਨਦੀਪ ਕੌਰ ਵਰਗੀਆਂ ਭੈਣਾਂ ਸਾਨੂੰ ਅਪਰੋਚ ਕਰ ਪਾਉਂਦੀਆਂ ਔਰ ਅਸੀਂ ਇਹਨਾਂ ਦੇ ਭਵਿੱਖ ਬਣਾਉਣ ਦੇ ਵਿੱਚ ਸੰਗਤ ਰੂਪ ਦੇ ਵਿੱਚ ਸਹਿਯੋਗ ਕਰ ਪਾਉਂਦੇ ਹਾਂ। ਤੁਹਾਡਾ ਵੀਡੀਓ ਸ਼ੇਅਰ ਕਰਨਾ ਆਪਣੇ ਆਪ 'ਚ ਬਹੁਤ ਇੰਪੋਰਟੈਂਟ ਸੇਵਾ ਹੈ। ਇਹਨਾਂ ਦੀ 62,000 ਰੁਪਏ ਐਨੂਅਲ ਫੀਸ ਬਣਦੀ ਹੈ, ਸਕਾਲਰਸ਼ਿਪ ਤੁਹਾਡੀ ਅੱਧੀ ਆਈ ਹੈ ਨਾ, ਤੋਂ ਬਚੇ ਹੋਏ 43,000 ਜੋ 70 ਰੁਪਏ ਹੈ ਉਹਦਾ ਚੈੱਕ ਐਕਸਟੈਂਡ ਕਰ ਰਹੇ ਹਾਂ।
ਹਾਂਜੀ ਹਾਂ।
ਔਰ ਪੂਰੇ ਸਾਲ ਦੇ ਲਈ ਇਹਨਾਂ ਨੂੰ ਇੱਕ ਮੋਨਿਟਰੀ ਸਪੋਰਟ ਹੈ ਨਾ, ਇੱਕ ਪੈਸੇ ਪੱਖੀ ਵੀ ਸਪੋਰਟ ਕਰ ਰਹੇ। ਬੱਚੇ ਨੇ ਕਾਲਜ ਵੀ ਜਾਣਾ ਹੈ, ਉਹਨੂੰ ਚਾਰ ਤਰ੍ਹਾਂ ਦੇ 10 ਤਰ੍ਹਾਂ ਦੇ ਮਿਸਲੇਨੀਅਸ ਖਰਚੇ ਪੈਂਦੇ ਨੇ, ਉਹਦੇ ਲਈ ਵੀ ਕੁਆਟਰਲੀ ਚੈੱਕ ਹਰੇਕ 3 ਮਹੀਨੇ ਬਾਅਦ ਚਾਰ ਚੈੱਕ ਦੇ ਰਹੇ ਜੋ ਕਿ ਪੂਰੇ ਸਾਲ ਬੱਚੇ ਦੇ ਕੰਮ ਆਉਣਗੇ। ਵੀਡੀਓ ਸਾਂਝੇ ਕਰਦੇ ਰਹੋ ਜੇ ਤੁਸੀਂ ਬੱਚਿਆਂ ਦੀ ਸਪੋਰਟ, ਐਜੂਕੇਸ਼ਨ ਨੂੰ ਸਪੋਰਟ ਕਰਨਾ ਚਾਹੁੰਦੇ ਹੋ। ਇਹ ਸੇਵਾ, ਆਨਲਾਈਨ ਸੇਵਾ ਬਹੁਤ ਜ਼ਿਆਦਾ ਜ਼ਰੂਰੀ ਹੈ। ਵੈਸੇ ਕੁਝ ਕਹਿਣਾ ਚਾਹੁੰਦੇ ਹੋ ਜੋ ਸੰਗਤ ਤੁਹਾਨੂੰ ਲਗਾਤਾਰ ਸਪੋਰਟ ਕਰਦੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਮੈਂ ਇਹ ਕਹਿਣਾ ਚਾਹੁੰਦੀ ਹਾਂ, ਮਤਲਬ ਕੋਈ ਕਿਸੇ ਲਈ ਇੰਨਾ ਕਰਦਾ, ਪਰ ਜਦੋਂ ਆਪਣੇ ਕਰਨ ਦੀ ਵਾਰੀ ਆਉਂਦੀ ਸਾਰੇ ਚਲੇ ਜਾਂਦੇ ਆ। ਤੇ ਜਦੋਂ ਮੈਂ ਮਤਲਬ ਇਸ ਕਾਬਿਲ ਹੋ ਗਈ ਤਾਂ ਮਤਲਬ ਮੈਂ ਪਿੱਛੇ ਨਹੀਂ ਹਟਾਂਗੀ, ਮੈਂ ਹਰੇਕ ਦੀ ਮਦਦ ਕਰਾਂਗੀ। ਜੋ ਇਹਨਾਂ ਨੇ ਮੇਰੇ ਲਈ ਕੀਤਾ, ਮਤਲਬ ਉਹ ਅਹਿਸਾਨ ਚੁਕਾਉਣ ਦੇ ਕਾਬਿਲ ਵੀ ਨਹੀਂ ਹੈ ਮੇਰੇ।
ਛੋਟੀ ਭੈਣ ਨੇ ਬਹੁਤ ਵੱਡਾ ਸ਼ਬਦ ਵਰਤਿਆ, ਅਹਿਸਾਨ ਨਹੀਂ, ਇਹ ਸਾਡਾ ਨਾ ਸੰਗਤ ਰੂਪ ਦੇ ਵਿੱਚ ਫਰਜ਼ ਬਣਦਾ, ਜੋ ਸਮਾਜ ਦੇ ਵਿੱਚ ਕਿਸੇ ਕਾਰਨ ਵਸ਼ ਕਮਜ਼ੋਰ ਵਰਗ ਰਹਿ ਗਿਆ ਨਾ, ਉਹਨੂੰ ਮੋਢਾ ਲਾਣਾ ਸਾਡਾ ਫਰਜ਼ ਬਣਦਾ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹੀ ਫਲਸਫਾ ਸਿਖਾਇਆ ਨਾ, ਤੇ ਇਹ ਸਾਡਾ ਫਰਜ਼ ਬਣਦਾ ਜੀ ਨਾ। ਸੋ ਬਹੁਤ ਸ਼ੁਕਰ ਹੈ ਭੈਣ ਦਾ, ਬੜੇ ਨੇਕ ਵਿਚਾਰ ਨੇ। ਤੁਸੀਂ ਆਪਣੀ ਸੇਵਾ ਜ਼ਰੂਰ ਨਿਭਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਤੁਹਾਡੇ ਚਾਰ ਚੈੱਕ ਨੇ, ਠੀਕ ਹੈ, ਹਰੇਕ 3-3 ਮਹੀਨੇ ਬਾਅਦ।